ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੁਝ ਸਮਾਂ ਕਰਤਾਰਪੁਰ ਸਾਹਿਬ ਦੇ ਵਿੱਚ ਨਿਵਾਸ ਕਰਕੇ ਆਪਣੇ ਆਦਰਸ਼ ਜੀਵਨ ਅਤੇ ਸਿੱਖੀ ਦੇ ਪੂਰਨੇ ਪਾਏ। ਫਿਰ ਦੂਸਰੀ ਉਦਾਸੀ ਦੇ ਲਈ ਸਤਿਗੁਰੂ ਮਹਾਰਾਜ ਨੇ ਦੱਖਣ ਦੇਸ਼ ਦੇ ਰਟਣ ਦਾ, ਦੱਖਣ ਦੇਸ਼ ਦੇ ਵੱਲ ਯਾਤਰਾ ਕਰਨ ਦਾ ਫੈਸਲਾ ਕੀਤਾ। ਸੰਮਤ ਪੰਦਰਾਂ ਸੌ ਸਤਾਹਠ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਇਹ ਯਾਤਰਾ ਆਰੰਭ ਕਰ ਦਿੱਤੀ। ਸਭ ਤੋਂ ਪਹਿਲੇ ਆਪ ਸਰਸਾ ਗਏ ਅਤੇ ਇਸ ਜਗ੍ਹਾ ਦੇ ਉੱਪਰ ਮੁਸਲਮਾਨ ਸੂਫੀ ਸੰਤਾਂ ਦਾ ਵੱਡਾ ਪੁਰਾਤਨ ਡੇਰਾ ਸੀ। ਇਹ ਸੂਫੀ ਦਰਵੇਸ਼ ਕਠਨ ਤਪ ਸਾਧਨਾ ਕਰਕੇ ਰਿੱਧੀਆਂ ਸਿੱਧੀਆਂ ਨੂੰ ਪ੍ਰਾਪਤ ਕਰ ਲੈਂਦੇ ਤੇ ਫਿਰ ਲੋਕਾਂ ਨੂੰ ਕਰਾਮਾਤਾਂ ਵਿਖਾ ਕੇ ਤੇ ਜਾਦੂ ਟੂਣੇ ਦੇ ਭਰਮਾਂ ਦੇ ਵਿੱਚ ਪਾ ਕੇ ਆਪਣੇ ਮੁਰੀਦ ਕਰ ਲਿਆ ਕਰਦੇ ਸਨ। ਇਸ ਢੰਗ ਦੇ ਨਾਲ ਇਹਨਾਂ ਨੇ ਹਜ਼ਾਰਾਂ ਹਿੰਦੂਆਂ ਨੂੰ ਇਸਲਾਮ ਵਿੱਚ ਲਿਆਂਦਾ ਤੇ ਜਨ ਸਧਾਰਨ ਨੂੰ ਕੁਰਾਹੇ ਪਾਇਆ ਕਰਦੇ ਸਨ। ਖਵਾਜਾ ਅਬਦੁਲ ਸ਼ਕੂਰ ਅਤੇ ਪੀਰ ਬਹਾਵਲ ਹਕ ਇਹਨਾਂ ਦੇ ਮੁਖੀ ਸਨ। ਸਤਿਗੁਰੂ ਮਹਾਰਾਜ ਦਾ ਨਿਸ਼ਾਨਾ ਇਸ ਤਰ੍ਹਾਂ ਦੇ ਪਖੰਡੀਆਂ ਤੇ ਕੁਰਾਹੀਆਂ ਦੇ ਭਰਮ ਜਾਲ ਨੂੰ ਤੋੜਨਾ ਤੇ ਭੋਲੇ ਭਾਲੇ ਲੋਕਾਂ ਨੂੰ ਅੰਧ ਵਿਸ਼ਵਾਸਾਂ ਦੇ ਹਨੇਰੇ ਦੇ ਵਿੱਚੋਂ ਕੱਢ ਕੇ ਗਿਆਨ ਦੇ ਚਾਨਣ ਵਿੱਚ ਲਿਆਉਣਾ ਸੀ। ਇਸੇ ਉਦੇਸ਼ ਦੇ ਨਾਲ ਆਪ ਸੂਫੀਆਂ ਦੇ ਗੜ੍ਹ ਦੇ ਵਿੱਚ ਪੁੱਜੇ। ਉੱਥੇ ਸੂਫੀ ਮੁਖੀਆਂ ਦੇ ਨਾਲ ਆਪ ਜੀਆਂ ਦੀ ਲੰਬੀ ਚਰਚਾ ਹੁੰਦੀ ਹੈ। ਸਤਿਗੁਰੂ ਪਾਤਸ਼ਾਹ ਬੜੀ ਸਰਲਤਾ ਦੇ ਨਾਲ ਦੱਸਦੇ ਨੇ ਕਿ ਸਰੀਰ ਨੂੰ ਬੇਲੋੜੇ ਕਸ਼ਟ ਦੇ ਕੇ ਸਿੱਧੀਆਂ ਪ੍ਰਾਪਤ ਕਰਨੀਆਂ ਮਨੁੱਖਾ ਜੀਵਨ ਦਾ ਆਦਰਸ਼ ਨਹੀਂ। ਨਾ ਕਰਾਮਾਤਾਂ ਸ਼ਕਤੀਆਂ ਵਸ ਵਿੱਚ ਕਰਨ ਦੇ ਨਾਲ ਮੁਕਤੀ ਪ੍ਰਾਪਤ ਹੁੰਦੀ ਹੈ। ਮਨੁੱਖਾ ਜੀਵਨ ਦਾ ਆਦਰਸ਼ ਤਾਂ ਲੋਕ ਸੇਵਾ ਹੈ।
ਰੱਬ ਖਲਕਤ ਵਿੱਚ ਵਸਦਾ ਹੈ ਤੇ ਖਲਕ ਦੀ ਸੇਵਾ ਲਈ ਘਰ ਗ੍ਰਸਤ ਤਿਆਗ ਕਰਨ ਦੀ ਲੋੜ ਨਹੀਂ। ਸੰਸਾਰ ਵਿੱਚ ਰਹਿ ਕੇ ਬੰਦਾ ਸੱਚ ਕਮਾਏ, ਘਾਲ ਕਮਾਈ ਕਰੇ, ਵੰਡ ਛਕੇ ਤੇ ਨਾਮ ਜਪੇ। ਇਹ ਸਰਲ ਜਿਹੇ ਵਰਤਾਰੇ ਦੇ ਨਾਲ ਰੱਬ ਨੂੰ ਪਾਇਆ ਜਾ ਸਕਦਾ ਹੈ। ਉਹ ਪਰਮੇਸ਼ਰ ਹਰ ਸਮ ਹਰ ਜਗ੍ਹਾ ਹਰ ਸਮੇਂ ਮੌਜੂਦ ਹੈ। ਫਰੀਦਾ ਖਾਲਕ ਖਲਕ ਮਹਿ, ਖਲਕ ਵਸੈ ਰੱਬ ਮਾਹੇ, ਮੰਦਾ ਕਿਸਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀ। ਉਸ ਪਰਮੇਸ਼ਰ ਦੀ ਪ੍ਰਾਪਤੀ ਦੇ ਲਈ ਰਿੱਧੀਆਂ ਸਿੱਧੀਆਂ ਦੀ ਕੋਈ ਲੋੜ ਨਹੀਂ। ਉਹ ਹਰ ਸਮੇਂ, ਹਰ ਥਾਂ, ਹਰ ਇੱਕ ਦੇ ਵਿੱਚ ਮੌਜੂਦ ਹੈ। ਸੂਫੀ ਕਵੀ ਫਕੀਰ ਸੂਖੀ ਸੂਫੀ ਫਕੀਰ ਇਸ ਸਾਦਗੀ ਭਰੇ ਜੀਵਨ ਜਾਚ ਬਾਰੇ ਸੁਣ ਕੇ ਹੱਕੇ ਬੱਕੇ ਰਹਿ ਗਏ ਤੇ ਉਹਨਾਂ ਨੂੰ ਗਿਆਨ ਹੋ ਗਿਆ। ਅਸੀਂ ਤਾਂ ਵਿਅਰਥ ਹੀ ਕਰੜੇ ਤਪ ਕਸ਼ਟ ਫਾਕੇ ਸਹਿੰਦੇ ਰਹੇ। ਉਹਨਾਂ ਨੇ ਸਤਿਗੁਰੂ ਮਹਾਰਾਜ ਦੇ ਸੱਚੇ ਮਨੋਂ ਧੰਨਵਾਦ ਕੀਤਾ ਸਤਿਗੁਰੂ ਮਹਾਰਾਜ ਦਾ, ਅਤੇ ਉਹਨਾਂ ਨੇ ਦਰਵੇਸ਼ਾਂ ਨੂੰ ਸੱਚੇ ਰਾਹ ਵਿਖਾਉਣ ਦਾ ਸਤਿਗੁਰੂ ਮਹਾਰਾਜ ਦਾ ਉਪਰਾਲਾ ਬੜਾ ਚੰਗਾ ਲੱਗਿਆ ਇਹਨਾਂ ਸੂਫੀ ਫਕੀਰਾਂ ਨੂੰ, ਤੇ ਸਤਿਗੁਰੂ ਮਹਾਰਾਜ ਦੇ ਚਰਨੀ ਪੈ ਜਾਂਦੇ ਨੇ। ਸਤਿਗੁਰੂ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ ਕਰਦੇ ਨੇ ਕਿ ਸਤਿਗੁਰੂ ਮਹਾਰਾਜ ਆਪ ਜੀਆਂ ਨੇ ਸਾਨੂੰ ਸੱਚੀ ਰਾਹ ਵਿਖਾਈ। ਉਸ ਪਰਮੇਸ਼ਰ, ਉਸ ਰੱਬ ਦੀ ਪ੍ਰਾਪਤੀ ਦੇ ਲਈ ਅਸੀਂ ਵਿਅਰਥ ਹੀ ਇਹਨਾਂ ਕਰਮ ਕਾਂਡਾਂ ਦੇ ਵਿੱਚ, ਰਿੱਧੀਆਂ ਸਿੱਧੀਆਂ ਦੇ ਵਿੱਚ ਫਸੇ ਹੋਏ ਸਾਂ, ਲੋਕਾਂ ਨੂੰ ਕੁਰਾਹੇ ਪਾਈ ਜਾ ਰਹੇ ਸਾਂ। ਆਪ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ ਜੋ ਆਪ ਜੀਆਂ ਨੇ ਸਾਨੂੰ ਨਿਮਾਣਿਆਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਨੇ ਤੇ ਸਾਡੇ ਜੀਵਨ ਨੂੰ ਕੁਰਾਹੇ ਜਾਣ ਤੋਂ ਬਚਾਇਆ ਹੈ। ਸਤਿਗੁਰੂ ਮਹਾਰਾਜ ਦੇ ਚਰਨੀ ਲੱਗ ਜਾਂਦੇ ਨੇ। ਉਹ ਭਾਈ ਕੱਲ੍ਹ ਨੂੰ ਸਤਿਗੁਰੂ ਮਹਾਰਾਜ ਦੀ ਅਗਲੀ ਯਾਤਰਾ ਦੇ ਬਾਰੇ ਟੂਕ ਮਾਤਰ ਵਿਚਾਰਾਂ ਕਰਾਂਗੇ। ਸਤਿਗੁਰੂ ਮਹਾਰਾਜ ਕਿੱਥੇ ਕਿੱਥੇ ਜਾਂਦੇ ਨੇ ਤੇ ਕਿਸ ਦੇ ਨਾਲ ਵਿਚਾਰ ਗੋਸ਼ਟੀ ਕਰਦੇ ਨੇ। ਸਤਿਗੁਰੂ ਮਹਾਰਾਜ ਇਹਨਾਂ ਉਦਾਸੀਆਂ ਦੇ ਵਿੱਚ ਅਨੇਕਾਂ ਜਗ੍ਹਾ ਜਾ ਕੇ ਜਨ ਸੁਧਾਰਨ ਨੂੰ ਸਿੱਧੇ ਰਾਹੇ ਪਾਉਂਦੇ ਨੇ, ਸੇਵਾ ਘਾਲ ਕਰਨ ਦਾ ਉਪਦੇਸ਼ ਦਿੰਦੇ ਨੇ। ਉਸ ਸਤਿਗੁਰੂ ਮਹਾਰਾਜ, ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜਦੇ ਨੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪਣੇ ਚਰਨ ਕਮਲਾਂ ਦੀ ਪ੍ਰੀਤ ਬਖਸ਼ਿਸ਼ ਕਰਨ, ਸਭਨਾਂ ਨੂੰ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।